ਆਪ ਸਭ ਨੂੰ ਪਤਾ ਹੈ ਕਿ ਦੋਸਤਾਂ ਵੱਲੋਂ ਦੋਸਤ ਦੇ ਵਿਆਹ ਤੇ ਗਿਫਟ ਦਿੱਤੇ ਜਾਂਦੇ ਹਨ। ਉੱਥੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੋਸਤਾਂ ਵੱਲੋਂ ਦੋਸਤ ਦੀ ਘਰਵਾਲੀ ਨੂੰ ਅਜਿਹਾ ਗਿਫਟ ਦਿੱਤਾ ਗਿਆ ਕਿ ਉਹ ਦੇਖ ਕੇ ਸ਼ਰਮਸਾਰ ਹੋ ਗਈ। ਗੱਲ ਰਿਸ਼ਤੇ ਟੁੱਟਣ ਤੱਕ ਪਹੁੰਚ ਗਈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਹੋ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ।